ਫਿਰ ਮਾੜਾ ਜਿਹਾ ਪਿੱਛੇ ਕਰ। ਸਰ, ਇੱਕ ਫੋਟੋ ਕਰਾ ਲਓ ਜੀ। Okay sir.
ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਸਰ।
Thank you ਬਾਈ।
ਤਿੰਨ ਚਾਰ ਮਹੀਨਿਆਂ ਦੇ ਵਿੱਚ ਮੈਂ ਜਦੋਂ ਦਾ ਬਣਿਆ ਜੀ, ਮੈਥੋਂ ਹਰੇਕ ਦੇ ਦੁੱਖ ਸੁੱਖ ਦੇ ਵਿੱਚ ਨਹੀਂ ਪਹੁੰਚੀਦਾ, ਹਰੇਕ ਨੂੰ ਮੈਥੋਂ ਕਈ ਵਾਰੀ ਮਿਲਿਆ ਵੀ ਨਹੀਂ ਜਾਂਦਾ। ਵਿਆਹ ਸ਼ਾਦੀਆਂ ਦੇ ਕਾਰਡ ਇੰਨੇ ਆਉਂਦੇ ਆ, ਤੁਸੀਂ ਬੜੇ ਮਾਣ ਸਤਿਕਾਰ ਨਾਲ ਦੇ ਕੇ ਜਾਂਦੇ ਹੋ, ਪਿਆਰ ਨਾਲ ਦੇ ਕੇ ਜਾਂਦੇ ਹੋ। ਬੜੀ ਇੱਛਾ ਹੁੰਦੀ ਹੈ ਮੈਂ ਹਰੇਕ ਥਾਂ ਤੇ ਪਹੁੰਚਾਂ, ਕਿਉਂਕਿ ਮੇਰਾ ਮੇਰਾ ਦਿਲ ਹਮੇਸ਼ਾ ਇੱਥੇ ਹੀ ਧੜਕਦਾ ਗਿੱਦੜਬਾਹੇ ਦੇ ਵਿੱਚ। ਪਰ ਜੇ ਇੱਥੇ ਮੈਂ ਜ਼ਿਆਦਾ ਹਾਜ਼ਰੀ ਦਿੰਦਾ ਤਾਂ ਫਿਰ ਆਪਾਂ ਕੰਮਾਂ ਕਾਰਾਂ ਤੋਂ ਵਾਂਝੇ ਰਹਿ ਜਾਂਦੇ, ਕਿਉਂਕਿ ਮੈਨੂੰ ਤੁਸੀਂ ਜਿਹੜਾ ਚੁਣਿਆ ਨਾ ਬਾਈ ਜੀ, ਉਹ ਕੁਝ ਕਰਨ ਵਾਸਤੇ ਚੁਣਿਆ ਵੀ ਮੈਂ ਇਸ ਹਲਕੇ ਵਾਸਤੇ ਕੁਝ ਕਰ ਸਕਾਂ, ਤੇ ਜੇ ਮੈਂ ਉਹ ਨਾ ਤੁਹਾਨੂੰ ਕੁਝ ਕਰਕੇ ਵਿਖਾ ਸਕਿਆ ਤਾਂ ਮੈਂ ਤੁਹਾਡਾ ਗੁਨਾਹਗਾਰ ਹਾਂ। ਸੋ ਇਸ ਕਰਕੇ ਮੈਂ ਸਾਰਿਆਂ ਤੋਂ ਹੱਥ ਬੰਨ੍ਹ ਕੇ ਮਾਫੀ ਮੰਗਦਾ ਵੀ ਜੇ ਕਿਸੇ ਵੀ ਭਰਾ ਦੇ ਮੈਥੋਂ ਨਾ ਪਹੁੰਚਿਆ ਜਾਵੇ, ਇਸ ਗੱਲ ਦਾ ਗੁੱਸਾ ਗਿਲਾ ਨਾ ਕਰਿਓ। ਅੱਗਾ ਪਿੱਛਾ ਹੋ ਕੇ ਮੈਂ ਆਉਂਗਾ। ਮੈਂ ਸਣੀ ਦੀ ਵੀ ਡਿਊਟੀ ਲਾਈ ਵੀ ਆ, ਉਹ ਵੀ ਜਾਂਦਾ, ਪੈਵੀ ਦੀ ਲਾਈ ਵੀ ਆ ਮੇਰੇ ਬੇਟੇ ਦੀ, ਉਹ ਵੀ ਜਾਂਦਾ, ਅਬੇ ਦੀ ਲਾਈ ਵੀ ਆ, ਉਹ ਵੀ ਜਾਂਦਾ। ਤੇ ਜਮਾਂ ਹੀ ਐਮਰਜੈਂਸੀ ਪੈ ਜੇ, ਮੇਰੇ ਮਾਤਾ ਵੀ ਜਾਏ ਆਉਂਦੇ ਕਿਤੇ ਕਿਤੇ, ਉਹਨਾਂ ਨੂੰ ਵੀ ਭੇਜ ਦਿੰਦਾ। ਬਟ ਇੰਨਾ ਕੁ ਮੇਰਾ ਖਿਆਲ ਰੱਖੋ ਵੀ ਇਸ ਗੱਲ ਪਿੱਛੇ ਨਹੀਂ ਰੁੱਸਣਾ ਵੀ ਯਾਰ ਬਾਈ ਤੂੰ ਆਇਆ ਨਹੀਂ। ਜੇ ਕੰਮ ਨਾ ਕਰਾਂ ਬੇਸ਼ੱਕ ਰੁੱਸ ਜਿਓ ਵੀ ਭਾਈ ਤੈਨੂੰ ਆਹ ਕੰਮ ਕਿਹਾ ਸੀ ਤੂੰ ਕੀਤਾ ਨਹੀਂ, ਉਹਦੇ ਪਿੱਛੇ ਤੁਹਾਡਾ ਆਪਣਾ ਹੱਕ ਆ। ਪਰ ਫਿਰ ਵੀ ਮੈਂ ਹਰ ਹਰ ਕੋਸ਼ਿਸ਼ ਕਰੂੰਗਾ ਕਿ ਮੈਂ ਆ ਸਕਾਂ ਤੁਹਾਡੇ ਦਰ ਤੇ ਆ ਕੇ ਮੈਂ ਮਤਲਬ ਹਾਜ਼ਰੀ ਲਵਾ ਸਕਾਂ। ਸੋ ਅੱਜ ਤੁਸੀਂ ਸਾਰੇ ਜਣੇ ਆਏ, ਪਿਆਰ ਸਤਿਕਾਰ ਦਿੱਤਾ, ਆਪਾਂ ਸਾਰੇ ਰਲ ਕੇ ਹੀ ਅੱਜ ਇਹ ਨੀਂਹ ਪੱਥਰ ਰੱਖ ਸਕੇ। ਇਹ ਜਿਹੜਾ ਇੱਥੇ ਰੱਖਿਆ ਜੀ ਨੀਂਹ ਪੱਥਰ, ਇਹ ਤਕਰੀਬਨ ਇੱਥੋਂ ਲੈ ਕੇ ਜੀ ਆਪਣਾ ਮਦੀਰ, ਸਮਾਗ, ਗਿਲਜੇ ਵਾਲਾ ਤੇ ਸੋਥਾ, ਉੱਥੋਂ ਤੱਕ ਇਹ ਸੜਕ ਪੂਰੀ ਮਤਲਬ ਕਿ ਵਧੀਆ ਪ੍ਰੀਮਿਕਸ ਪਾ ਕੇ ਅੱਜ ਸਟਾਰਟ ਹੋ ਜਾਊ ਕੰਮ ਜੀ। ਐਕਸੀਅਨ ਸਾਹਿਬ, ਕਿੰਨੀ ਦੇਰ ਤੱਕ ਕੰਪਲੀਟ ਕਰ ਦਿਓਗੇ ਜੀ? ਤਾਂ ਜਲਦੀ ਕਰਾ ਦਿਓ, ਬਹੁਤ ਚਿਰ ਹੋ ਗਿਆ। ਹਾਂਜੀ ਹਾਂਜੀ। ਸੋ ਬੜੇ ਕਾਬਲ ਅਫਸਰ ਆ ਜੀ, ਇਹਨਾਂ ਨੂੰ ਇੱਥੇ ਸਪੈਸ਼ਲ ਰੱਖਿਆ ਹੋਇਆ, ਮੈਂ ਬਦਲਦੇ ਸੀ, ਮੈਂ ਕਿਹਾ ਵੀ ਨਹੀਂ ਭਾਈ, ਸਾਡਾ ਤਾਂ ਪਿਆਰ ਆ, ਘਰ ਦੀ ਗੱਲ ਹੈ ਇਹਨਾਂ ਨਾਲ। ਸੋ ਦੱਬ ਕੇ ਕੰਮ ਚਲਾ ਦਿਓ ਜੀ ਦੋਨੇ ਥਾਵਾਂ ਤੇ, ਤਾਂ ਕਿ ਲੋਕਾਂ ਨੂੰ ਪਤਾ ਲੱਗਣ ਲੱਗ ਆ। ਇੰਨਾ ਕੁ ਟੋਟਾ ਤਾਂ ਪਹਿਲਾਂ ਹੀ ਬਣਾ ਦਿਓ ਜੀ, ਇਹਨਾਂ ਨੂੰ ਤਾਂ ਕਰੋ ਸੌਖੇ ਉਸ ਨਾਲ ਵਾਲਿਆ ਹੁੰਦਾ।
ਇਹ ਇੱਥੇ ਵਾਲਾ
ਚਲੋ ਗਾਂਹ ਗਾਂਹ ਹੌਲੀ ਹੌਲੀ ਤੁਰਿਆ ਜਾਊਗਾ। ਹਾਂ, ਚਲੋ ਚਲੋ, ਬਹੁਤ ਧੰਨਵਾਦ ਜੀ ਸਾਰਿਆਂ ਦਾ।
ਸ਼ੁਰੂ ਕੀਤਾ, ਕਿੰਨੇ ਪ੍ਰੋਜੈਕਟ ਅੱਜ ਗਿੱਦੜਬਾਹਾ ਦੇ ਵਿੱਚ?
ਦੋ ਦੋ ਜੀ, ਦੋ ਮੇਨ ਦੋ ਪ੍ਰੋਜੈਕਟ ਆ ਜੀ। ਇੱਕ ਤਾਂ ਗਿੱਦੜਬਾਹੇ ਤੋਂ ਲੈ ਕੇ ਸਮਝ ਲਓ ਵੀ ਸੋਥੇ ਤੱਕ ਆ ਜੀ, ਇੱਕ ਹੈਗਾ ਜੀ ਗਿੱਦੜਬਾਹੇ ਤੋਂ ਲੈ ਕੇ ਲੰਬੀ ਤੱਕ। ਇਹ ਦੋਨੇ ਸੜਕਾਂ ਦਾ ਤਕਰੀਬਨ ਬਾਈ ਕਰੋੜ ਰੁਪਏ ਦੇ ਕਰੀਬ ਅੱਜ ਅਸੀਂ ਸੈਂਕਸ਼ਨ ਕਰਤਾ, ਕੰਮ ਸਟਾਰਟ ਹੋ ਜਾਊਗਾ ਜੀ।
ਕੀ ਕਹਿਣਾ ਚਾਹੋਗੇ? ਪਹਿਲਾਂ ਤੁਸੀਂ ਵਾਅਦੇ ਕੀਤੇ ਸੀ ਇਲੈਕਸ਼ਨ ਦੇ ਟਾਈਮ ਤੇ, ਅਠਾਈ ਸਾਲਾਂ ਦਾ ਕੰਮ ਢਾਈ ਸਾਲਾਂ ਦੇ ਵਿੱਚ ਕਰਨਾ ਹੈ, ਤਾਂ ਉਹ ਵਾਅਦੇ ਪੂਰੇ ਕਰ ਰਹੇ ਹੋ?
ਜੀ। ਬਿਲਕੁਲ ਪੂਰੇ ਕਰ ਰਹੇ ਹਾਂ ਜੀ, ਔਰ ਮੈਂ ਆਪਦੇ ਘਰ 'ਚ ਕਰ ਰਿਹਾ ਜੀ, ਕਿਹੜਾ ਕਿਸੇ ਦੇ ਘਰ 'ਚ ਕਰ ਰਿਹਾ? ਇਹ ਮੇਰਾ ਆਪਦਾ ਘਰ ਆ ਜੀ।
ਅਗਲੇ ਕੀ ਪ੍ਰੋਜੈਕਟ ਹੋ ਸਕਦੇ?
ਬਸ ਤੁਸੀਂ ਦੇਖੀ ਚੱਲੋ ਜੀ, ਦੋ ਤਿੰਨ ਮਹੀਨਿਆਂ ਦੇ ਵਿੱਚ ਤੁਹਾਨੂੰ ਪਤਾ ਲੱਗੂਗਾ ਵੀ ਕੀ ਕੁਝ ਹੋ ਰਿਹਾ ਗਿੱਦੜਬਾਹੇ ਦੇ ਵਿੱਚ। ਇਹਨਾਂ ਨੂੰ ਕਿਸੇ ਨੂੰ ਮਿਸਤਰੀ ਨਹੀਂ ਥਿਆਉਣੇ ਜੀ, ਇੰਨਾ ਕੁ ਵਾਅਦਾ ਕਰਦਾ।
ਲੋਕਾਂ ਨੂੰ ਕੀ ਅਪੀਲ?
ਅਹ ਅਪੀਲ ਇਹੀ ਹੈ ਜੀ ਵੀ ਇਹਨਾਂ ਨੇ ਜੋ ਮੈਨੂੰ ਪਿਆਰ ਸਤਿਕਾਰ ਦਿੱਤਾ, ਜੋ ਮੇਰੇ ਤੇ ਆਪਣਾ ਵਿਸ਼ਵਾਸ ਕਰਕੇ, ਮੇਰੇ ਤੇ ਭਰੋਸਾ ਕਰਕੇ ਐਡੇ ਵੱਡੇ ਵੋਟ ਬੈਂਕ ਨਾਲ ਮੈਨੂੰ ਜਿਤਾਇਆ, ਇਹਨਾਂ ਨੇ ਆਪਦਾ ਫਰਜ਼ ਅਦਾ ਕਰਤਾ। ਹੁਣ ਮੇਰੀ ਡਿਊਟੀ ਲਾਈ ਹੈ, ਹੁਣ ਮੈਂ ਪੂਰਾ ਕਰਨਾ ਆਪਦਾ ਫਰਜ਼ ਜੋ ਮੇਰੀ ਡਿਊਟੀ, ਔਰ ਮੈਂ ਕਰੂੰਗਾ ਜੀ।
ਸਰਕਾਰ ਨੂੰ ਤਿੰਨ ਸਾਲ ਵੀ ਪੂਰੇ ਹੋ ਚੁੱਕੇ ਹੈ, ਦੋ ਸਾਲ ਦਾ ਟਾਈਮ ਹਜੇ ਬਾਕੀ ਹੈ।
ਦੋ ਸਾਲ ਬਹੁਤ ਹੁੰਦੇ ਆ, ਦੋ ਮਹੀਨੇ ਹੀ ਬਹੁਤ ਆ ਜੀ। ਦੋ ਮਹੀਨਿਆਂ 'ਚ ਹੀ ਦੇਖੋ ਤੁਸੀਂ ਕਿੰਨੇ ਕੰਮ ਕਰਾਤੇ। ਦੋ ਸਾਲ ਤਾਂ ਬਹੁਤ ਪਏ ਆ। ਸਰਕਾਰ ਵੱਲੋਂ ਕਿਸੇ ਚੀਜ਼ ਦੀ ਇੱਕ ਪਰਸੈਂਟ ਵੀ ਕੋਈ ਮਨਾਹੀ ਨਹੀਂ, ਨਾ ਸੀਐਮ ਸਾਹਿਬ ਵੱਲੋਂ ਆ, ਨਾ ਸਰਕਾਰ ਵੱਲੋਂ ਆ, ਕਿਸੇ ਚੀਜ਼ ਵੱਲੋਂ ਕੋਈ ਮਨਾਹੀ ਨਹੀਂ। ਬੰਦੇ 'ਚ ਹਿੰਮਤ ਚਾਹੀਦੀ ਆ ਜਾ ਕੇ ਉੱਥੇ ਕੰਮ ਕਰਾ ਕੇ ਲੈ ਕੇ ਆਉਣ ਦੀ। ਸਰਕਾਰ ਵੱਲੋਂ ਕੋਈ ਨਾ ਨਹੀਂ ਕਿਸੇ ਚੀਜ਼। ਮੈਂ ਤਾਂ ਵੇਖ ਲਿਆ ਨਾ ਜੀ, ਜਿਹੜੇ ਵੀ ਕੰਮ ਨੂੰ ਮੈਂ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਆ, ਇੱਕ ਇੱਕ ਮਿੰਟ ਵੀ ਨਹੀਂ ਲਾਇਆ ਕਦੇ, ਨਾਲ ਦੀ ਨਾਲ ਹੀ ਗ੍ਰਾਂਟ ਵੀ ਚੱਕੋ ਜੀ। ਸੋ ਮੈਂ ਕਿਵੇਂ ਕਹਾਂ ਜੀ ਵੀ ਸਾਡੀ ਤਿੰਨ ਸਾਲ ਹੋ ਗਏ।
ਕ੍ਰਿਟੀਕਲ ਕੇਅਰ ਸੈਂਟਰ ਜਿਹੜਾ ਮੁਕਤਸਰ ਸਾਹਿਬ ਵੀ ਮੰਗ ਹੋ ਰਹੀ ਸੀ, ਗਿੱਦੜਬਾਹਾ ਲੈ ਕੇ ਆ ਰਹੇ ਹੋ?
ਬਿਲਕੁਲ, ਗਿੱਦੜਬਾਹੇ ਲੈ ਕੇ ਆ ਰਹੇ ਹਾਂ ਜੀ। ਸਾਰੇ ਹੀ ਇਹਦੀ ਡਿਮਾਂਡ ਕਰ ਰਹੇ ਸੀ, ਪਰ ਗਿੱਦੜਬਾਹੇ ਦੇ ਵਿੱਚ ਥੋੜੀ ਜਿਹੀ ਜ਼ਿਆਦਾ ਡਿਮਾਂਡ ਆ ਜੀ। ਤੁਸੀਂ ਦੇਖਿਆ ਹੋਣਾ ਜੀ, ਮੈਂ ਬੜੇ ਇਸ ਗੱਲ ਨੂੰ ਅਹ, ਮਾਣ ਮਹਿਸੂਸ ਕਰਦਾ ਕਿ ਸਾਡਾ ਹਸਪੀਟਲ ਗਿੱਦੜਬਾਹੇ ਦਾ, ਤੁਸੀਂ ਇਹਦੀ ਓਪੀਡੀ ਦੇਖੋ ਜੀ ਅੱਜ ਜਾ ਕੇ, ਇੱਕ ਇੱਕ ਡਾਕਟਰ, ਜਿਹੜੇ ਡਾਕਟਰ ਦਾ ਤੁਸੀਂ ਨਾਂ ਲਓਗੇ ਸਾਡੇ ਇਸ ਹਸਪੀਟਲ ਦੇ ਵਿੱਚ ਆ, ਸਾਰੇ ਅਸੀਂ ਡਾਕਟਰਸ ਪੂਰੇ ਕਰਤੇ। ਈਵਨ ਕਿ ਗਾਇਨੀ ਦੇ ਪੇਸ਼ੈਂਟ ਵੀ ਅਸੀਂ ਇੱਥੇ ਲੈ ਕੇ ਆਉਂਦੇ ਆ, ਕਿਤੇ ਬਾਹਰ ਨਹੀਂ ਜਾਣ ਦਿੰਦੇ, ਔਰ ਐਵੇਂ ਵਾਂਗੂ ਮੁਫਤ ਵਾਂਗੂ ਇਲਾਜ ਕਰਾ ਰਹੇ ਆ। ਤੁਸੀਂ ਓਪੀਡੀ ਜਾ ਕੇ ਰੌਣਕ ਵੇਖੋ, ਇੱਥੇ ਜਿੱਥੇ ਕਬੂਤਰ ਬੋਲ ਆਪਣਾ ਬੋਲਦੇ ਹੁੰਦੇ ਸੀ ਨਾ, ਮੈਂ ਕਿਸੇ ਤੇ ਟਿੱਪਣਾ ਟਿੱਪਣੀ ਨਹੀਂ ਕਰਦਾ ਵੀ ਉਹਨੇ ਆਏ ਨਹੀਂ ਕੀਤਾ, ਉਹਨੇ ਆਏ ਨਹੀਂ ਕੀਤਾ। ਮੈਂ ਤਾਂ ਤੁਹਾਨੂੰ ਸਿਰਫ ਇੰਨੀ ਗੱਲ ਕਹੂੰਗਾ ਵੀ ਹੁਣ ਤੁਸੀਂ ਫਰਕ ਦੇਖ ਲਓ ਜਾ ਕੇ, ਪਹਿਲਾਂ ਵਾਲੇ ਵੀ ਗੱਲਾਂ ਕਰਦੇ ਸੀ ਤੇ ਹੁਣ ਜਾ ਕੇ ਅੰਤਰ ਦੇਖ ਲਓ। ਔਰ ਵਿਦਇਨ ਦੋ ਤਿੰਨ ਡੇਜ਼ ਅੱਸੀ ਲੱਖ ਰੁਪਈਆ ਮੈਂ ਗ੍ਰਾਂਟ ਕਰਾਈ ਹੈ ਜੀ। ਵਿਦਇਨ ਦੋ ਤਿੰਨ ਡੇਜ਼ ਇਹ ਵੀ ਕੰਮ ਸਟਾਰਟ ਹੋਣ ਵਾਲਾ, ਜਿਹੜਾ ਹਸਪੀਟਲ ਦੀ ਰੈਨੋਵੇਸ਼ਨ ਦਾ ਜੋ ਵੀ ਮਾੜਾ ਮੋਟਾ ਕੰਮ ਹੋਣ ਵਾਲਾ, ਉਹ ਵੀ ਸਟਾਰਟ ਹੋ ਜਾਊਗਾ। ਇਹ ਵੀ ਸਾਰੀ ਸੀਐਮ ਸਾਹਿਬ ਦੀ ਮਿਹਰਬਾਨੀ ਹੈ ਔਰ ਬੜੀ ਤੇਜ਼ੀ ਦੇ ਨਾਲ ਇਹ ਮਤਲਬ ਕੰਮ ਚੱਲਣਾ। ਜਿਹੜੀ ਵੀ ਕੋਈ ਮਾੜੀ ਮੋਟੀ ਕਮੀ ਪੇਸ਼ੀ ਹੋਈ, ਉਹ ਰਹਿਣ ਨਹੀਂ ਦੇਣੀ।